ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਕੱਲ ਪਤਾ ਕੀ ਹੋਇਆ, ਆਪਣਾ ਨਾ ਖੁੱਡੇ ਦੇ ਵਿੱਚੋਂ ਨਵਾਂ ਬੱਚਾ ਬਈ ਨਿਕਲ ਗਿਆ। ਆਹ ਖੁੱਡੇ ਦੇ ਵਿੱਚੋਂ ਸਾਰੇ ਬੱਚੇ ਤੁਹਾਨੂੰ ਪਤਾ ਖੁੱਡੇ ਦੇ ਵਿੱਚ ਹੀ ਆ। ਤੇ ਮੈਂ ਨਾ ਇੱਥੇ ਜਾਲ 'ਚ ਪਾਉਣ ਲੱਗਿਆ ਸੀਗਾ, ਮੈਂ ਦੋ ਕੁ ਬੱਚੇ ਫੜ ਕੇ ਜਾਲ 'ਚ ਪਾਤੇ ਤੇ ਇੱਕ ਫੜਨ ਲੱਗਿਆ, ਉਹ ਥੋੜ੍ਹਾ ਜਿਹਾ ਅਡਲਟ ਸੀਗਾ, ਵੱਡਾ ਸੀ, ਸੂਹਾ ਸੀ ਉਹ, ਤੇ ਉਹ ਬਈ ਨਿਕਲ ਗਿਆ। ਤੇ ਹੁਣ ਪਤਾ ਨਹੀਂ ਉਹ ਰਾਤ ਵਿਲਕਦਾ ਫਿਰਦਾ ਸੀ, ਹੁਣ ਤਾਂ ਬੈਠਾ ਤਾਂ ਹੈ ਨਹੀਂ ਜਿੱਥੇ ਤੱਕ ਮੈਨੂੰ ਪਤਾ। ਹੁਣ ਨਾ ਬੜਾ ਸੁਬਾਹ ਸੁਬਾਹ ਕਿਸੇ ਦੇ ਬਹਿ ਗਿਆ ਹੋਵੇ, ਬਾਕੀ ਲੱਗ ਜੂ ਪਤਾ ਬਾਈ। ਆਪਾਂ ਬਾਹਰ ਕੱਢਦੇ ਆ ਬੱਚੇ ਸਾਰੇ ਹੀ। ਚਲੋ ਜੀ ਦੇਖਦੇ ਆ। ਆ ਬੈਠੇ ਆ ਤੇ ਪਜਾਮੀ ਮੋਜੀ ਨੇ ਬਾਈ ਆਪਣੇ ਨੇ ਆਂਡੇ ਧਰ ਲਏ ਇੱਥੇ, ਆ ਬੈਠੀ ਆ ਦੇ। ਤੇ ਨਾ ਆਪਾਂ ਐਂ ਕਰਦੇ ਆ, ਇੱਥੇ ਨਵੇਂ ਬੱਚੇ ਜਿਹੜੇ ਉਹ ਜਾਲ 'ਚ ਪਾਉਂਦੇ ਛੋਲੇ ਦੇ ਕੇ। ਉਹਨੇ ਆਂਡਾ ਧਰ ਲਿਆ, ਹਜੇ ਨਹੀਂ ਧਰਿਆ, ਬਾਕੀ ਸਾਰੇ ਬਾਹਰ ਕੱਢਦੇ ਆ। ਨਵੇਂ ਬੱਚੇ ਇੱਥੇ ਪਾਲੇ ਆ ਤੇ ਉਹ ਉੱਡ ਗਏ ਸਾਰੇ ਹੀ ਆਪਣੇ ਲੱਗੇ ਵੀ। ਤੇ ਇੱਕ ਆ ਵਿੱਚ ਲੁੰਜਾ ਜਿਹਾ ਉੱਡ ਗਿਆ ਆ, ਸਫੇਦ ਚਿੱਟਾ ਨਹੀਂ ਆਦੇ ਫਿਰਦਾ ਆ ਮੂਹਰੇ ਮੂਹਰੇ ਕੱਲਾ ਹੀ। ਇਹ ਬਈ ਹੈ ਤਾਂ ਨਵਿਆਂ ਚੋਂ ਹੀ ਆ, ਪਰ ਇਹ ਕੱਲ ਵੀ ਉੱਡ ਗਿਆ ਸੀਗਾ, ਆ ਜਾਊਗਾ। ਦੇਖਿਓ ਇਧਰ ਕਿਤੇ ਨਹੀਂ ਜਾਂਦਾ, ਨਾਲੇ ਤੁਹਾਨੂੰ ਦਿਖਾਉਣਾ ਮੈਂ। ਇਹ ਆ ਵੇ ਆ ਗਿਆ ਉਹ ਆਪਣਾ ਸ਼ਾਖਾ ਬੱਚਾ ਬਾਹਰ ਕੱਢਤਾ ਵਾ, ਇਹਨੂੰ ਦੇਖ ਕੇ ਆਊਗਾ। ਆਵੇ ਹੁੰਦਾ ਇਹ ਉਹ ਰਿਹਾ ਆਂਦਾ, ਉਹ ਦੇ ਆਂਦਾ। ਓਏ ਮਿੱਤਰੋ, ਚਾਹ ਜਾ ਕੇ ਪਾਪੇ ਕੋਲੇ ਆ ਗਿਆ ਵਾ। ਪਾਪਾ ਇੱਥੇ ਬੱਚੇ ਬਿਠਾਈ ਬੈਠਾ, ਪਹਿਲਾਂ ਛਤਰੀ ਤੇ ਬਿਠਾਏ ਸੀ, ਕਹਿੰਦਾ ਤੰਗ ਕਰਦੇ, ਫਿਰ ਥੱਲੇ ਲਾ ਲਏ ਆ। ਆ ਬੈਠੇ ਸਾਰੇ ਯਾਰ, ਵੇਖੋ ਫਿਰ। ਹਾਂ ਵੀ ਤੰਗ ਕਰਦੇ ਆ,
ਦੋ ਜਣੇ ਫੋਨ ਲਾ ਕੇ ਤੇ ਪੈਸੇ ਲੈ ਜਾ ਉਹਦੇ।
ਇੱਕ ਹੋਰ ਲਾ ਦੇਣਾ, ਲਾ ਦੇਣਾ।
ਹੈਂ, ਠੀਕ ਨੀ?
ਆਹੋ ਨਿਬੜਿਆ ਹੀ ਚੰਗਾ। ਤੇ ਜਿਹੜੇ ਉਹ ਚੱਕ ਕੇ ਲਿਆਂਦੇ ਉਧਰੋਂ,
ਆ ਵੀ ਲਾਲ ਸਰ ਵਾਲੇ ਤੇ ਕੋ ਲਾਲ ਜੀ ਸਰ।
ਇੱਕ ਉਹ ਲਾਲ ਸਿਰ ਦਾ, ਹਾਂ, ਤੇ ਇਹ ਇੱਕ ਉਹ ਥੱਲੇ ਵੜ ਗਿਆ ਬੈਠਾ, ਉਹ ਬੈਠਾ
ਹਾਂ,
ਆਹ ਬੈਠਾ ਖੜਾ ਉਹ ਇੱਧਰ
ਇਹ ਡੱਬੀ ਜੀ ਦੇ ਨਾਲ ਦੇ ਉਸਦੇ ਜਿਹੜੀ ਸੀ।
ਖੁੱਡੇ ਜਿਹੇ ਵੀ ਦਿਖਾਉਣਾ ਨਾ। ਪੀ ਕੇ ਆਇਆ, ਚਾਹ ਪੀ ਲਓ। ਲਓ ਜੀ ਦੇਖੋ ਫਿਰ, ਉਹਨਾਂ ਨੇ ਚੀਨੀ ਨਹੀਂ ਲੱਗਦਾ ਫੇਰ ਰੱਖ ਲਿਆ ਆਹ ਵਾਲੀ ਨੇ। ਇੱਥੋਂ ਬਾਈ ਹੁਣ ਪਤਾ ਕੀ ਗੱਲ ਆ, ਸ਼ਾਮ ਦਾ ਟਾਈਮ ਆ, ਤਾਂ ਕਰਕੇ ਕਲੀਅਰ ਨਹੀਂ ਹੁੰਦੇ। ਉਹਨਾਂ ਨੇ ਵੀ ਰੱਖ ਲਏ, ਇਹਨਾਂ ਨੇ ਵੀ ਰੱਖ ਲਏ ਆਂਡੇ। ਠੀਕ ਹੈ ਜੀ, ਇੱਥੇ ਰਹਿ ਗਏ ਉੱਡਣ ਵਾਲੇ। ਇੱਕ ਤਾਂ ਬੈਠਾ ਤਾਂ ਇੱਕ, ਦੋ ਤੇ ਤਿੰਨ, ਚਾਰ ਤੇ ਪੰਜ ਤੇ ਇੱਕ ਛੇ, ਇੱਕ ਸੱਤ ਤੇ ਇੱਕ ਅੱਠ, ਇੱਕ ਡੱਬਾ ਨੌ। ਨੌ ਆ ਸਾਰੇ ਬਾਈ ਉੱਡਣ ਵਾਲੇ। ਇਹ ਸਾਰੇ ਖੁੱਡੇ 'ਚ ਆ, ਬਾਕੀ ਸਾਰੇ ਬਾਹਰ ਕੱਢਦੇ ਆ। ਛਤਰੀ ਦੇ ਬਾਈ ਸੀ, ਨਹੀਂ ਬੈਠੇ, ਉਹ ਅੜੀ ਕਰਦੇ ਸੀ, ਇੱਥੇ ਬਿਠਾਏ ਸੀ। ਪਾਪਾ ਕਹਿੰਦਾ ਫਿਰ ਮੈਂ ਫੜ ਕੇ ਫੜ ਜਾਲੀ ਜਿਹੇ ਵਾਲੇ ਤੇ ਉਹਨੂੰ ਬਈ ਕੁੰਡਾ ਲਾ ਦਿੰਦੇ ਆ। ਓਕੇ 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 ਬਾਈ, ਓਕੇ ਬਾਈ। ਸ਼ਾਮ ਦਾ ਟਾਈਮ ਆ, ਪੱਖਾ ਲਾਇਆ ਵਾ ਇਹਨਾਂ ਨੂੰ, ਆ ਦੇਖੋ ਇਧਰ। ਠੀਕ ਆ, ਦੇਖੋ ਇੱਧਰ ਕਿੰਨੇ ਗਾਡਰ ਲੱਗਦੇ ਹੈਂ ਵੀ ਕਟਾ ਦੇ। ਚੱਕੋ।